ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਅੱਜ ਦੀ ਇਸ ਇੱਕ ਨਵੀਂ ਵੀਡੀਓ ਦੇ ਵਿੱਚ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਅੱਜ ਆਪਣੇ ਇਕਤਾਲੀਵੇਂ ਸ਼ੇਰ ਤੋਂ ਸ਼ੁਰੂਆਤ ਕਰਦੇ ਨੇ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪੂਰਾ ਪਰਿਵਾਰ ਸਰਸਾ ਨਦੀ ਤੇ ਆ ਕੇ ਵਿਛੜ ਗਿਆ। ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਪਰਿਵਾਰ ਨਾਲੋਂ ਵਿਛੜ ਗਏ। ਉਹਦਾ ਪੂਰਾ ਵਰਣਨ ਹਕੀਮ ਜੀ ਨੇ ਆਪਣੀ ਰਚਨਾ ਦੇ ਵਿੱਚ ਕੀਤਾ ਹੈ। ਕਹਿੰਦੇ ਨੇ, ਤਾਰੀਖ ਮੇ ਲਿਖਾ ਹੈ ਕਿ ਦਰ ਜੋਸ ਕਾਰਜ਼ਾਰ, ਸਤਿਗੁਰੂ ਬੜਾਤੇ ਹੀ ਗਏ ਆਗੇ ਕੋ ਰਾਹਵਾਰ। हमराह रह गए थे गरीचे चंद जां निसार, फरजंदों में था साथ अजीत और जुझार। जोरावर और फतेह जो दादी के साथ थे, दाएं की जगह चल दिए वे बाएं हाथ थे। हरचंद की तलाश ना पाया निशां कहीं, छोड़ा था जिस जगह पे नहीं थे वहां कहीं। पा जाए फिक्र था ना उन्हें दुश्मन कहीं, माता के साथ चल दिए शहजादगा कहीं। लखते जिगर हजूर के जिस दम विछड़ गए, पाँव वहीं वफूर मोहब्बत से गड़ गए। ਹਕੀਮ ਜੀ ਕਹਿੰਦੇ ਨੇ, ਸਰਸਾ ਨਦੀ ਤੇ ਵਿਛੜਨ ਤੋਂ ਬਾਅਦ ਸਿੰਘਾਂ ਵੱਲੋਂ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਬੜਾ ਢੂੰਡਿਆ ਗਿਆ, ਪਰ ਕਿਤੇ ਵੀ ਉਹਨਾਂ ਦਾ ਥਹੁ ਪਤਾ ਜਿਹੜਾ ਸੀ ਉਹ ਨਹੀਂ ਲੱਗ ਸਕਿਆ। ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰ ਕੌਰ ਜੀ ਦੇ ਨਾਲ ਜੋ ਹਨ ਉਹ ਸਰਸਾ ਨਦੀ ਦੇ ਕਿਨਾਰੇ ਤੇ ਆਪਣੇ ਪਰਿਵਾਰ ਨਾਲੋਂ ਵਿਛੜੇ ਹਨ, ਉਹਦਾ ਹਕੀਮ ਜੀ ਜ਼ਿਕਰ ਕਰ ਰਹੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਆਪਣੇ ਨਾਲ ਦੇ ਸਿੰਘਾਂ ਨੂੰ ਸਰਸਾ ਨਦੀ ਤੋਂ, ਛੋਟੇ ਸਾਹਿਬਜ਼ਾਦਿਆਂ ਤੋਂ, ਮਾਤਾ ਜੀ ਤੋਂ ਵਿਛੜਨ ਤੋਂ ਬਾਅਦ ਇਹ ਸੰਦੇਸ਼ ਦਿੰਦੇ ਨੇ, हमने भी इस मुकाम पर जाना है जल्द तर, जिस जगह तुमको कटाने पड़ेंगे सर। होंगे शहीद लड़के ये बाकी के दो पिसर, रह जाऊंगा अकेला मैं कल तक लुटा के घर। पहले पिता कटाया अब बेटे कटाऊंगा, नानक का बाग खून जिगर से खिलाऊंगा। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਨਾਲ ਦੇ ਸਿੰਘਾਂ ਨੂੰ ਕਹਿਣ ਲੱਗੇ ਵੀ ਅਸੀਂ ਵੀ ਉਸ ਜਗ੍ਹਾ ਤੇ ਬਹੁਤ ਛੇਤੀ ਪੁੱਜ ਜਾਣਾ ਹੈ ਜਿਸ ਜਗ੍ਹਾ ਤੇ ਜਾ ਕੇ ਤੁਹਾਨੂੰ ਵੀ ਆਪਣੇ ਸਿਰ ਕਟਾਉਣੇ ਪੈਣਗੇ, ਔਰ ਜਿਹੜੇ ਮੇਰੇ ਦੋ ਪਿਸਰ ਮਤਲਬ ਪੁੱਤਰ ਰਹਿ ਗਏ ਨੇ ਇਹ ਵੀ ਲੜ ਕੇ ਸ਼ਹੀਦ ਹੋ ਜਾਣਗੇ। ਪਹਿਲੇ ਪਿਤਾ ਕਟਾਇਆ, अब बेटे कटाऊंगा, नानक का बाग खून जिगर से खिलाऊंगा। ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਿਹੜਾ ਬਾਗ ਲਾਇਆ ਹੋਇਆ ਨਾ ਸਿੱਖੀ ਦਾ, ਇਹਨੂੰ ਆਪਣੇ ਜਿਗਰ ਦਾ ਖੂਨ ਪਾ ਕੇ ਸਿੰਜਾਂਗਾ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿ ਰਹੇ ਨੇ। ਅੱਗੇ ਕਹਿੰਦੇ ਨੇ, ये कह के फिर हजूर तो चमकौर चल दिए, हालत पे अपनी कुछ ना किया गौर चल दिए। करतार के ध्यान में फिलफौर चल दिए। ਫਿਲਫੌਰ ਦਾ ਮਤਲਬ ਹੈ ਜਲਦੀ ਜਲਦੀ ਚਮਕੌਰ ਸਾਹਿਬ ਵੱਲ ਚੱਲ ਪਏ ਨੇ ਦਸ਼ਮੇਸ਼ ਪਾਤਸ਼ਾਹ ਜੀ। राजी हुए रज़ा पे बाहर तौर चल दिए, जो कुछ वहां पे गुजरी ये लख लिखना मुहाल है, ये मरसिया सुनाना तुम्हें अगले साल है। बहर दवात खून शहीदा बहम करूं, सीने को अपने चाक मिसल कलम करूं। बिछड़े हुए की अब मैं मुसीबत रकम करूं, रूदाद अगर बयां मैं खुदा की कसम करूं। रस्ते से जब भटक गए नन्हे सवार थे, तकते पिता को चारों तरफ बार बार थे। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਹੁਣ ਇੱਥੋਂ ਸ਼ੁਰੂਆਤ ਕਰਦੇ ਨੇ ਛੋਟੇ ਸਾਹਿਬਜ਼ਾਦਿਆਂ ਦਾ ਮਾਤਾ ਗੁਜਰ ਕੌਰ ਜੀ ਦੇ ਨਾਲ ਪਰਿਵਾਰ ਤੋਂ ਵਿਛੜਨ ਦੇ ਬਾਅਦ ਦੇ ਜਿਹੜੇ ਹਾਲਾਤ ਨੇ ਉਹਨਾਂ ਦਾ। रस्ते से भटक गए नन्हे सवार थे, तकते पिता को चारों तरफ बार बार थे। ਪਰਿਵਾਰ ਨਾਲੋਂ ਵਿਛੜਨ ਤੋਂ ਬਾਅਦ ਸਾਹਿਬਜ਼ਾਦੇ ਆਲੇ ਦੁਆਲੇ ਤੱਕਦੇ ਨੇ, ਵੇਖਦੇ ਨੇ, ਅੱਖਾਂ ਕਿਹਦੀ ਤਲਾਸ਼ ਕਰ ਰਹੀਆਂ ਨੇ? ਪਿਤਾ ਜੀ ਦੀ ਤੇ ਵੱਡੇ ਭਰਾਵਾਂ ਦੀ। तकते पिता को चारों तरफ बार बार थे। ਅਗਲੇ ਸ਼ੇਰ ਵਿੱਚ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, दादी से बोले अपने सिपाही किधर गए, दरिया पे हमको छोड़ के राही किधर गए। ਸਾਹਿਬਜ਼ਾਦਿਆਂ ਦੀ ਮਾਤਾ ਜੀ ਦੇ ਨਾਲ ਜਿਹੜੀ ਗੁਫ਼ਤਗੂ ਹੁੰਦੀ ਹੈ ਨਾ, ਜੋ ਨਦੀ ਸਰਸਾ ਨਦੀ ਤੇ ਪਰਿਵਾਰ ਨਾਲੋਂ ਵਿਛੜਨ ਤੋਂ ਬਾਅਦ ਜਿਹੜੀ ਗੱਲਬਾਤ ਹੁੰਦੀ ਹੈ, ਉਹਦਾ ਵਰਣਨ ਇੱਥੇ ਕੀਤਾ ਜਾ ਰਿਹਾ ਹੈ। दादी से बोले अपने सिपाही किधर गए, दरिया पे हमको छोड़ के राही किधर गए। तड़फा के हाय सूरते माही किधर गए, अब्बा भगा के लश्कर शाही किधर गए। भाई भी हमको भूल गए जौके जंग में, अपना ख्याल तक नहीं जौके तुफंग में। ਸਾਹਿਬਜ਼ਾਦੇ ਦਾਦੀ ਨੂੰ ਕਹਿਣ ਲੱਗੇ ਵੀ ਸਾਡੇ ਭਰਾ, ਸਾਡੇ ਪਿਤਾ ਜੀ ਕਿੱਥੇ ਚਲੇ ਗਏ ਨੇ?
ਕਿਉਂਕਿ ਹੁਣ ਉਹ ਕਿਤੇ ਨਜ਼ਰ ਨਹੀਂ ਆ ਰਹੇ। ਤੇ ਇਹ ਵੀ ਕਹਿਣ ਲੱਗੇ ਵੀ ਸਾਡੇ ਭਰਾਵਾਂ ਨੂੰ ਜੰਗ ਦਾ ਇੰਨਾ ਸ਼ੌਂਕ ਹੈ, ਲੜਨ ਦਾ ਇੰਨਾ ਸ਼ੌਂਕ ਹੈ ਕਿ ਉਹ ਸਾਨੂੰ ਵੀ ਜੰਗ ਦੇ ਚਾਅ ਵਿੱਚ ਭੁੱਲ ਗਏ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਅੱਗੇ ਕਹਿੰਦੇ ਨੇ, ਸਾਹਿਬਜ਼ਾਦਿਆਂ ਨੇ ਜਦੋਂ ਇਹ ਗੱਲ ਕੀਤੀ ਨਾ ਮਾਤਾ ਜੀ ਦੇ ਨਾਲ, ਤੇ ਫਿਰ ਅੱਗੋਂ ਬੜੇ ਗੁੱਸੇ 'ਚ ਆ ਕੇ, ਰੋਸ ਵਿੱਚ ਆ ਕੇ ਕਹਿਣ ਲੱਗੇ, ਜਬ ਰਨ ਅਜੀਤ ਜੀਤ ਕੇ ਤਸ਼ਰੀਫ ਲਾਏਂਗੇ, ਅੱਬਾ ਕੇ ਸਾਥ ਜਿਸ ਘੜੀ ਜੁਝਾਰ ਆਏਂਗੇ, ਕਰਕੇ ਗਿਲਾ ਹਰ ਏਕ ਸੇ ਹਮ ਰੂਠ ਜਾਏਂਗੇ, ਮਾਤਾ ਕਭੀ ਪਿਤਾ ਕਭੀ ਬਾਈ ਮਨਾਏਂਗੇ, ਹਮਕੋ ਗਲੇ ਲਗਾ ਕੇ ਕਹੇਂਗੇ ਉਹ ਬਾਰ ਬਾਰ, ਮਾਨ ਜਾਓ ਲੇਕਿਨ ਹਮ ਨਹੀਂ ਮਾਨੇਂਗੇ ਜੇਨਹਾਰ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, ਸਾਹਿਬਜ਼ਾਦੇ ਮਾਤਾ ਜੀ ਨੂੰ ਕਹਿ- ਕਹਿਣ ਲੱਗੇ ਵੀ ਸਾਡੇ ਭਰਾ, ਸਾਡੇ ਪਿਤਾ ਜੀ ਸਾਨੂੰ ਛੱਡ ਕੇ ਤੁਰ ਗਏ ਨੇ, ਪਰ ਜਦੋਂ ਉਹ ਵਾਪਸ ਆਉਣਗੇ ਨਾ, ਜਬ ਰਨ ਅਜੀਤ ਜੀਤ ਕੇ ਤਸ਼ਰੀਫ ਲਾਏਂਗੇ, ਜਦੋਂ ਸਾਡੇ ਵੱਡੇ ਭਰਾ ਅਜੀਤ ਸਿੰਘ ਜੰਗ ਜਿੱਤ ਕੇ ਆਉਣਗੇ ਨਾ, ਤੇ ਸਾਡਾ ਦੂਜਾ ਭਰਾ ਜੁਝਾਰ ਸਿੰਘ ਵੀ ਜਦੋਂ ਆਏਗਾ ਨਾ, ਤੇ ਨਾਲ ਪਿਤਾ ਜੀ ਵੀ ਆਉਣਗੇ, ਫਿਰ ਉਹ ਸਾਨੂੰ ਮਨਾਉਣ ਦੀ ਬੜੀ ਕੋਸ਼ਿਸ਼ ਕਰਨਗੇ, ਕਿਉਂਕਿ ਅਸੀਂ ਉਹਨਾਂ ਨਾਲ ਰੁੱਸ ਜਾਣਾ ਹੈ, ਕਿਉਂਕਿ ਉਹ ਸਾਨੂੰ ਇੱਥੇ ਛੱਡ ਕੇ ਚਲੇ ਗਏ। ਕਰਕੇ ਗਿਲਾ ਹਰ ਏਕ ਸੇ ਹਮ ਰੂਠ ਜਾਏਂਗੇ, ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ। ਕਦੇ ਮਾਵਾਂ ਮਨਾਉਣਗੀਆਂ, ਕਦੇ ਪਿਤਾ ਮਨਾਉਣਗੇ, ਕਦੇ ਭਰਾ ਮਨਾਉਣਗੇ। ਹਮਕੋ ਗਲੇ ਲਗਾ ਕੇ ਕਹੇਂਗੇ ਉਹ ਬਾਰ ਬਾਰ ਮਾਨ ਜਾਓ। ਉਹ ਸਾਨੂੰ ਬਾਰ-ਬਾਰ ਗਲਵੱਕੜੀ 'ਚ ਲੈ ਕੇ ਕਹਿਣਗੇ ਵੀ ਮੰਨ ਜਾਓ, ਜੋਰਾਵਰ ਸਿੰਘ, ਫਤਿਹ ਸਿੰਘ, ਇੰਨੇ ਨਾਰਾਜ਼ ਕਿਉਂ ਹੁੰਨੇ ਹੋ? ਅਜੀਤ ਸਿੰਘ ਤੇ ਜੁਝਾਰ ਸਿੰਘ ਸਾਨੂੰ ਬਾਰ-ਬਾਰ ਕਹਿਣਗੇ, ਸਾਡੇ ਪਿਤਾ ਜੀ ਕਹਿਣਗੇ, ਸਾਨੂੰ ਤਰਲੇ ਕਰ ਕਰਕੇ, ਮਿੰਨਤਾਂ ਕਰ ਕਰਕੇ ਮਨਾਉਣ ਦੀ ਕੋਸ਼ਿਸ਼ ਕਰਨਗੇ, ਮਾਨ ਜਾਓ, ਲੇਕਿਨ ਹਮ ਨਹੀਂ ਮਾਨੇਗੇ ਜੇਨਹਾਰ। ਪਰ ਅਸੀਂ ਬਿਲਕੁਲ ਵੀ ਨਹੀਂ ਮੰਨਾਂਗੇ, ਕਿਉਂਕਿ ਉਹ ਸਾਨੂੰ ਕੱਲਿਆਂ ਨੂੰ ਛੱਡ ਕੇ ਤੁਰ ਗਏ ਨੇ। ਫਿਰ ਮਾਤਾ ਜੀ ਨੂੰ ਸਾਹਿਬਜ਼ਾਦੇ ਕਹਿਣ ਲੱਗੇ, ਹਕੀਮ ਅੱਲਾ ਯਾਰ ਖਾਂ ਜੋਗੀ ਜੀ ਅਗਲੇ ਸ਼ੇਰ ਵਿੱਚ ਜ਼ਿਕਰ ਕਰਦੇ ਨੇ, ਇਕਰਾਰ ਲੇਂਗੇ ਸਭ ਸੇ ਬੁਲਾਨਾ ਨਾ ਫਿਰ ਕਭੀ। ਮਾਤਾ ਜੀ ਨੂੰ ਕਹਿਣ ਲੱਗੇ, ਮਾਤਾ ਜੀ ਅਸੀਂ ਸਦਾ ਹੀ ਨਹੀਂ ਰੁੱਸੇ ਰਵਾਂਗੇ, ਥੋੜੇ ਟਾਈਮ ਲਈ ਨਾਰਾਜ਼ਗੀ ਜ਼ਾਹਰ ਕਰਾਂਗੇ, ਨਾਰਾਜ਼ਗੀ ਨੂੰ ਉਹਨਾਂ ਦੇ ਸਾਹਮਣੇ ਵਿਖਾਵਾਂਗੇ, ਨਾਰਾਜ਼ ਵੀ ਹੋਵਾਂਗੇ, ਪਰ ਥੋੜੇ ਸਮੇਂ ਤੋਂ ਬਾਅਦ ਜਦੋਂ ਉਹ ਆਪਣੀ ਗਲਤੀ ਦੀ ਮਾਫੀ ਮੰਗ ਲੈਣਗੇ ਫਿਰ ਮੰਨ ਵੀ ਜਾਵਾਂਗੇ, ਪਰ ਮੰਨਾਂਗੇ ਇੱਕ ਸ਼ਰਤ ਤੇ। ਕਿਹੜੀ ਸ਼ਰਤ ਤੇ? ਇਕਰਾਰ ਲੇਂਗੇ ਸਭ ਸੇ ਬੁਲਾਨਾ ਨਾ ਫਿਰ ਕਭੀ, ਬਾਰੇ ਦਿਗਰ ਛੋੜ ਕੇ ਸਤਾਨਾ ਨਾ ਫਿਰ ਕਭੀ।
ਕਹਿਣ ਲੱਗੇ, ਅਸੀਂ ਇਕਰਾਰ ਲਵਾਂਗੇ ਉਹਨਾਂ ਦੇ ਕੋਲੋਂ ਕਿ ਕਦੀ ਸਾਨੂੰ ਦੁਬਾਰਾ ਛੱਡ ਕੇ ਨਾ ਜਾਇਓ। हमको अकेले छोड़ के जाना ना फिर कभी, कह देते हैं यूं हंस के रुलाना ना फिर कभी। बच्चों की गुफ्तगू जो सुनी दादी जान ने, बेइख्तियार रो दिया उस वाला शान ने। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਇੱਥੇ ਕਹਿੰਦੇ ਨੇ, ਬੱਚੇ ਛੋਟੇ ਸਾਹਿਬਜ਼ਾਦੇ ਇਹ ਗੱਲਾਂ ਕਰਦੇ ਨੇ ਕਿ ਸਾਰਿਆਂ ਕੋਲੋਂ, ਵੱਡੇ ਭਰਾਵਾਂ ਕੋਲੋਂ, ਪਿਤਾ ਜੀ ਕੋਲੋਂ ਇਕਰਾਰ ਲੈ ਕੇ ਮੰਨ ਜਾਵਾਂਗੇ, ਫਿਰ ਉਹਨਾਂ ਦੀ ਗੋਦੀ 'ਚ ਬਵਾਂਗੇ, ਫਿਰ ਉਹਨਾਂ ਦੀ ਗਲਵੱਕੜੀ 'ਚ ਜਾਵਾਂਗੇ, ਜਦੋਂ ਉਹ ਸਾਡੇ ਨਾਲ ਇਕਰਾਰ ਕਰਨਗੇ। ਕਿਹੜਾ ਇਕਰਾਰ? ਹਮਕੋ ਅਕੇਲੇ ਛੋੜ ਕੇ ਜਾਣਾ ਨਾ ਫਿਰ ਕਭੀ, ਵੀ ਸਾਨੂੰ ਅੱਜ ਤੋਂ ਬਾਅਦ ਕੱਲਿਆਂ ਨੂੰ ਛੱਡ ਕੇ ਨਾ ਜਾਇਓ, ਇਹ ਇਕਰਾਰ ਪਹਿਲਾਂ ਕਰੋ। ਬੱਚਿਆਂ ਦੀ ਗੁਫ਼ਤਗੂ ਜਿਹੜੀ ਆਪਸ 'ਚ ਗੱਲਬਾਤ ਹੋ ਰਹੀ ਹੈ ਨਾ, ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ ਦਾਦੀ ਜੀ ਸੁਣ ਰਹੇ ਨੇ ਤੇ ਸੁਣਦਿਆਂ ਸੁਣਦਿਆਂ ਬੇਇਖਤਿਆਰ ਰੋ ਦਿਆ ਉਸ ਵਾਲਾ ਸ਼ਾਨ ਨੇ। ਉਹ ਉੱਚੀ ਵਡਿਆਈ ਵਾਲੇ ਮਾਤਾ ਜੀ ਆਪਣੇ ਅੰਦਰ ਹੀ ਅੰਦਰ ਸੋਚਦੇ ਨੇ ਵੀ ਪਤਾ ਨਹੀਂ ਦੁਬਾਰਾ ਮਿਲਾਪ ਹੋਣਗੇ ਵੀ ਜਾਂ ਨਹੀਂ ਹੋਣਗੇ।